ਜਦੋਂ ਕੋਈ ਸਬਜ਼ੀ ਸਮਝ ਨਾ ਆਵੇ ਤਾਂ ਤੁਸੀਂ ਆਲੂ ਮੂੰਗਰੇ ਦੀ ਸਬਜ਼ੀ ਬਣਾ ਕੇ ਦੇਖੋ, ਸੋ ਬਹੁਤ ਜ਼ਿਆਦਾ ਟੇਸਟੀ ਹੈ ਖਾਣ ਦੇ ਵਿੱਚ ਤੇ ਬਣ ਵੀ ਬਹੁਤ ਜ਼ਿਆਦਾ ਜਲਦੀ ਜਾਂਦੀ ਹੈ। ਸਬਜ਼ੀ ਬਣਾਉਣ ਵਾਸਤੇ ਚਾਰ ਮੀਡੀਅਮ ਸਾਈਜ਼ 'ਚ ਪਿਆਜ਼ ਲਏ ਨੇ, ਦੋ ਹਰੀਆਂ ਮਿਰਚਾਂ ਲਈਆਂ ਨੇ, ਇੱਕ ਟਮਾਟਰ ਲਿਆ ਹੈ। ਪਿਆਜ਼ ਨੂੰ ਆਪਾਂ ਮੋਟਾ-ਮੋਟਾ ਸਾਈਜ਼ ਦੇ ਵਿੱਚ ਕੱਟ ਕੇ ਜਾਰ ਦੇ ਵਿੱਚ ਪਾ ਦਾਂਗੇ, ਦੋ ਹਰੀਆਂ ਮਿਰਚਾਂ ਪਾ ਦਾਂਗੇ, ਨਾਲ ਹੀ ਇਸ ਤੇ ਰਫਲੀ ਚੌਪ ਕੀਤਾ ਹੋਇਆ ਟਮਾਟਰ ਐਡ ਕਰ ਦਵਾਂਗੇ। ਇਹਨਾਂ ਦੀ ਆਪਾਂ ਪੇਸਟ ਬਣਾ ਕੇ ਤਿਆਰ ਕਰ ਲੈਣੀ ਹੈ। ਹੁਣ ਚਾਰ ਆਲੂ ਨੂੰ ਆਪਾਂ ਮੋਟੇ-ਮੋਟੇ ਸਾਈਜ਼ ਦੇ ਵਿੱਚ ਕੱਟ ਲੈਣਾ ਹੈ। ਪੇਸਟ ਵੀ ਸਾਡੀ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। ਮੈਂ ਇਸ ਨੂੰ ਥੋੜਾ ਜਿਹਾ ਦਰਦਰਾ ਰੱਖਿਆ ਹੈ। ਇਸ ਤਰੀਕੇ ਨਾਲ ਸਬਜ਼ੀ ਜਿਹੜੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਕੁੱਕਰ ਨੂੰ ਗੈਸ ਉੱਤੇ ਚੜਾ ਦਿੱਤਾ ਹੈ। ਇਸ ਦੇ ਵਿੱਚ ਇੱਕ ਵੱਡਾ ਚਮਚ ਅਸੀਂ ਸਰਸੋਂ ਦਾ ਤੇਲ ਪਾਵਾਂਗੇ। ਸਰਸੋਂ ਦੇ ਤੇਲ ਦੇ ਵਿੱਚ ਬਹੁਤ ਹੀ ਸਵਾਦ ਬਣ ਕੇ ਸਬਜ਼ੀ ਤਿਆਰ ਹੁੰਦੀ ਹੈ। ਹੁਣ ਇਸ ਦੇ ਵਿੱਚ ਇੱਕ ਛੋਟਾ ਚਮਚ ਸਾਬੂਤ ਜੀਰਾ ਪਾਵਾਂਗੇ, ਭੁੰਨ ਲਵਾਂਗੇ। ਇਸ ਦੇ ਨਾਲ ਹੀ ਅਦਰਕ ਲਸਣ ਦੀ ਇੱਕ ਚਮਚ ਪੇਸਟ ਪਾ ਦੇਵਾਂਗੇ। ਤੁਸੀਂ ਚਾਹੋ ਤੇ ਗ੍ਰੇਟ ਕਰਕੇ ਵੀ ਅਦਰਕ ਲਸਣ ਪਾ ਸਕਦੇ ਹੋ। ਅਦਰਕ ਲਸਣ ਦੀ ਪੇਸਟ ਭੁੰਨਣ ਤੋਂ ਬਾਅਦ ਹੁਣ ਅਸੀਂ ਜੋ ਪਿਊਰੀ ਬਣਾ ਕੇ ਰੱਖੀ ਹੋਈ ਸੀ ਐਡ ਕਰ ਦਵਾਂਗੇ। ਹੁਣ ਇਸੇ ਜਾਰ ਦੇ ਵਿੱਚ ਦੋ ਚਮਚ ਅਸੀਂ ਪਾਣੀ ਪਾ ਕੇ ਨਾਲ ਹੀ ਪਾ ਦਵਾਂਗੇ। ਮਸਾਲੇ ਨੂੰ ਡਰਾਈ ਹੋਣ ਤੱਕ ਭੁੰਨਾਂਗੇ। ਅੱਗੇ ਨਾਲੋਂ ਮਸਾਲਾ ਜਿਹੜਾ ਕਾਫੀ ਭੁੱਜ ਚੁੱਕਾ ਹੈ, ਥੋੜਾ ਡਰਾਈ ਵੀ ਹੋ ਚੁੱਕਾ। ਹੁਣ ਇਸ ਦੇ ਵਿੱਚ ਇੱਕ ਚਮਚ ਅਸੀਂ ਨਮਕ ਦਾ ਐਡ ਕਰਾਂਗੇ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਇੱਕ ਚਮਚ ਹਲਦੀ ਪਾਊਡਰ ਐਡ ਕਰਾਂਗੇ। ਇੱਕ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਜੀਰਾ ਪਾਊਡਰ ਪਾਵਾਂਗੇ। ਹੁਣ ਥੋੜਾ ਜਿਹੇ ਰੰਗ ਵਾਸਤੇ ਅੱਧਾ ਛੋਟਾ ਚਮਚ ਅਸੀਂ ਦੇਗੀ ਮਿਰਚ ਪਾਊਡਰ ਪਾਵਾਂਗੇ। ਮਿਕਸ ਕਰ ਲਵਾਂਗੇ।
ਮਸਾਲਾ ਥੋੜਾ ਡਰਾਈ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਦੋ ਚਮਚ ਮੈਂ ਪਾਣੀ ਦੇ ਪਾ ਰਹੀ ਹਾਂ, ਕਿਉਂਕਿ ਇਸ ਦੇ ਵਿੱਚ ਮਸਾਲੇ ਜਿਹੜੇ ਆ ਉਹ ਬਹੁਤ ਵਧੀਆ ਰਚ ਮਿਚ ਜਾਣ ਮਸਾਲੇ ਦੇ ਵਿੱਚ। ਮਸਾਲੇ ਨੂੰ ਹੁਣ ਆਪਾਂ ਓਨਾ ਚਿਰ ਤੱਕ ਭੁੰਨਣਾ ਹੈ ਜਿੰਨਾ ਚਿਰ ਤੱਕ ਮਸਾਲੇ ਵਿੱਚੋਂ ਤੇਲ ਨਾ ਛੁੱਟਣਾ ਸ਼ੁਰੂ ਹੋ ਜਾਵੇ। ਮਸਾਲੇ ਵਿੱਚੋਂ ਤੇਲ ਛੁੱਟਣਾ ਸ਼ੁਰੂ ਹੋ ਗਿਆ। ਹੁਣ ਇਸ ਦੇ ਵਿੱਚ ਕੱਟੇ ਹੋਏ ਆਲੂ ਜਿਹੜੇ ਐਡ ਕਰ ਲਵਾਂਗੇ। ਮਸਾਲਿਆਂ ਦੇ ਵਿੱਚ ਆਲੂ ਨੂੰ ਮਿਕਸ ਕਰ ਲਵਾਂਗੇ। ਹੁਣ ਇਸ ਦੇ ਨਾਲ ਹੀ ਦੋ ਗਲਾਸ ਪਾਣੀ ਦੇ ਪਾਵਾਂਗੇ, ਹਿਲਾ ਲਵਾਂਗੇ, ਕਿਉਂਕਿ ਮੂੰਗਰਾ ਜਿਹੜਾ ਹੈ ਕਾਫੀ ਪਾਣੀ ਚੂਸ ਜਾਂਦਾ ਹੈ, ਇਸ ਲਈ ਆਪਾਂ ਪਾਣੀ ਜਿਹੜਾ ਹੈ ਥੋੜੀ ਜ਼ਿਆਦਾ ਕੁਆਂਟੀਟੀ ਰੱਖਾਂਗੇ। ਹੁਣ ਪ੍ਰੈਸ਼ਰ ਕੁੱਕਰ ਦਾ ਢੱਕਣ ਲਗਾ ਕੇ ਤਿੰਨ ਵਿਸਲ ਆਪਾਂ ਮਰਵਾ ਲਵਾਂਗੇ। ਤਿੰਨ ਵਿਸਲ ਦੇ ਵਿੱਚ ਜਿਹੜੇ ਆਲੂ ਆ ਬਹੁਤ ਵਧੀਆ ਸਾਡੇ ਗਲ ਕੇ ਤਿਆਰ ਹੋ ਜਾਣਗੇ। ਹੁਣ ਮੈਂ ਇਸ ਤਰੀਕੇ ਦਾ ਮੂੰਗਰਾ ਲਿਆ ਹੋਇਆ ਹੈ, ਜਿਹੜਾ ਬਾਜ਼ਾਰੋਂ ਦੇ ਵਿੱਚ ਅਸੀਂ ਦਹੀਂ ਪਕੌੜਿਆਂ ਦੇ ਵਿੱਚ ਵੀ ਯੂਜ਼ ਕਰਦੇ ਹਾਂ। ਇਹ ਥੋੜਾ ਹਾਰਡ ਹੈਗਾ ਏ ਤੇ ਇਸ ਨਾਲ ਆਪਾਂ ਜਿਹੜੀ ਇਹ ਸਬਜ਼ੀ ਬਣਾ ਕੇ ਅੱਜ ਤਿਆਰ ਕਰਨ ਲੱਗੇ ਹਾਂ। ਬਹੁਤ ਸਵਾਦ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਸਾਡੇ ਘਰ ਹਰ ਵਾਰੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਮੈਂ ਅੱਜ ਰੈਸਿਪੀ ਜਿਹੜੀ ਹੈ ਤੁਹਾਡੇ ਨਾਲ ਵੀ ਸ਼ੇਅਰ ਕਰਨ ਜਾ ਰਹੀ ਹਾਂ। ਆਲੂ ਬਹੁਤ ਵਧੀਆ ਗਲ ਕੇ ਤਿਆਰ ਹੋ ਚੁੱਕੇ ਆ। ਸੋ ਹੁਣ ਇਸ ਦੇ ਵਿੱਚ ਜੋ ਮੂੰਗਰਾ ਅਸੀਂ ਲਿਆ ਸੀ ਉਹ ਆਪਾਂ ਪਾ ਦੇਵਾਂਗੇ। ਗਰਮਾ ਗਰਮ ਸਬਜ਼ੀ ਦੇ ਵਿੱਚ ਅਸੀਂ ਮੂੰਗਰਾ ਐਡ ਕਰ ਦਿੱਤਾ ਹੈ। ਹੁਣ ਅਸੀਂ ਮਿਕਸ ਕਰ ਲਵਾਂਗੇ। ਹੁਣ ਬਰੀਕ ਕੱਟਿਆ ਹੋਇਆ ਹਰਾ ਧਨੀਆ ਤੇ ਇੱਕ ਚਮਚ ਗਰਮ ਮਸਾਲਾ ਐਡ ਕਰਕੇ ਮਿਕਸ ਕਰ ਲਵਾਂਗੇ। ਸੋ ਸਾਡੀ ਆਲੂ ਮੂੰਗਰੇ ਦੀ ਬਹੁਤ ਟੇਸਟੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਜਦੋਂ ਵੀ ਕੋਈ ਘਰ 'ਚ ਸਬਜ਼ੀ ਸਮਝ ਨਾ ਆਵੇ, ਤੁਸੀਂ ਆਲੂ ਮੂੰਗਰੇ ਦੀ ਸਬਜ਼ੀ ਬਣਾ ਕੇ ਜ਼ਰੂਰ ਦੇਖੋ, ਟਰਾਈ ਕਰਕੇ ਜ਼ਰੂਰ ਦੇਖੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜੇ ਅੱਜ ਦੀ ਰੈਸਿਪੀ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਿਊ ਵੀਡੀਓ ਦੇ ਨਾਲ।